ਬਹੁ ਜੀਤ ਜੀਤ ਨਿਰਪਾਲ। ਰਾਜਾ ਮੁਨੀ ਨੇ ਬਹੁਤ ਸਾਰੇ ਰਾਜਿਆਂ ਨੂੰ ਜਿੱਤ ਜਿੱਤ ਕੇ ਬਹੁ ਛਾੜ ਕੈ ਸਰ ਜਾਲ ਅਤੇ ਤੀਰਾਂ ਦੀ ਬਹੁਤ ਬੌਛਾੜ ਕਰਕੇ ਅਰ ਮਾਰ ਮਾਰ ਅਨੰਤ ਅਤੇ ਅਨੇਕਾਂ ਵੈਰੀਆਂ ਨੂੰ ਮਾਰ ਮਾਰ ਕੇ ਚਿਤ ਕੀਨ ਰਾਜ ਦੁਰੰਤ ਇਸ ਧਰਤੀ ਉੱਤੇ ਦ੍ਰਿੜ ਰਾਜ ਕੀਤਾ। ਬਹੁ ਰਾਜ ਭਾਗ ਕਮਾਏ। ਬਹੁਤ ਚਿਰ ਤੱਕ ਰਾਜ ਭਾਗ ਕਮਾ ਕੇ ਇਮ ਬੋਲਿਓ ਨਿਪਰਾਏ। ਇੱਕ ਦਿਨ ਰਾਜਾ ਇੰਜ ਬੋਲਿਆ, ਇਕ ਕੀਜੀਐ ਮਖਸਾਲ, ਕਿ ਇੱਕ ਯੱਗਸ਼ਾਲਾ ਤਿਆਰ ਕਰੋ। ਦਿਜ ਬੋਲ ਲਿਹੋ ਉਤਾਲ, ਅਤੇ ਬ੍ਰਾਹਮਣਾਂ ਨੂੰ ਜਲਦੀ ਉਤਾਲ ਬੁਲਾ ਲਵੋ। ਦਿਜ ਬੋਲ ਲੀਨ ਅਨੇਕ, ਅਨੇਕ ਬ੍ਰਾਹਮਣਾਂ ਨੂੰ ਬੁਲਾ ਲਿਆ। ਗ੍ਰਹਿ ਛਾਡੀਓ ਨਹੀਂ ਏਕ, ਇੱਕ ਵੀ ਘਰ ਵਿੱਚ ਨਹੀਂ ਰਹਿਣ ਦਿੱਤਾ। ਮਿਲ ਮੰਤਰ ਕੀਨ ਵਿਚਾਰ। ਰਾਜੇ ਨੇ ਮੰਤਰੀ ਨਾਲ ਮਿਲ ਕੇ ਵਿਚਾਰ ਕੀਤਾ। ਮਤ ਮਿੱਤਰ ਮੰਤਰ ਉਚਾਰ। ਅਤੇ ਬੁੱਧੀਮਾਨ ਮਿੱਤਰ ਮੰਤਰੀ ਨੇ ਪੁੱਛਿਆ, ਹੋਰ ਕੀ ਕਰਨਾ ਹੈ? ਤਬ ਬੋਲਿਓ ਨਿਪ ਰਾਏ। ਤਦ ਰਾਜੇ ਨੇ ਕਿਹਾ, ਕਰ ਜੱਗ ਕੋ ਚਿਤ ਚਾਏ, ਕਿ ਮੇਰਾ ਮਨ ਯੱਗ ਕਰਨ ਨੂੰ ਕਰਦਾ ਹੈ। ਕਿਵ ਕੀਜੀਐ ਮਖਸਾਲ। ਹੁਣ ਦੱਸੋ ਕਿਹੋ ਜਿਹੀ ਯੱਗਸ਼ਾਲਾ ਤਿਆਰ ਕੀਤੀ ਜਾਏ। ਕਹੋ ਮੰਤਰ ਮਿੱਤਰ ਉਤਾਲ। ਹੇ ਮਿੱਤਰ ਮੰਤਰੀ, ਜਲਦੀ ਸਲਾਹ ਦਿਓ। ਤਬ ਮੰਤਰ ਮਿੱਤਰਨ ਕੀਨ। ਤਦ ਮਿੱਤਰ ਮੰਤਰੀ ਨੇ ਵਿਚਾਰ ਕੀਤਾ। ਨਿਪ ਸੰਗ ਯੋ ਕਹਿ ਦੀਨ। ਅਤੇ ਫਿਰ ਰਾਜੇ ਨੂੰ ਇੰਜ ਕਹਿ ਦਿੱਤਾ, ਸੁਨ ਰਾਜ ਰਾਜ ਉਦਾਰ। ਹੇ ਰਾਜਿਆਂ ਦੇ ਉਦਾਰ ਰਾਜੇ ਸੁਣੋ। ਦਸ ਚਾਰ ਚਾਰ ਅਪਾਰ। ਤੁਸੀਂ ਚਾਰ ਅਤੇ 14 ਵਿਦਿਆਵਾਂ ਦੇ ਅਪਾਰ ਗਿਆਤਾ ਹੋ। ਸਤਜੁਗ ਮੈਂ ਸੁਨ ਰਾਏ। ਹੇ ਰਾਜਨ ਸੁਣੋ, ਸਤਜੁਗ ਵਿੱਚ ਮਖ ਕੀਨ ਚੰਡ ਬਨਾਏ। ਚੰਡੀ ਨੇ ਮਹਿਖਾਸੁਰ ਨਾਂ ਦੇ ਅਰ ਮਾਰ ਕੈ ਮਹਿਖੇਸ, ਵੈਰੀ ਨੂੰ ਮਾਰ ਕੇ ਅਤੇ ਸ਼ਿਵ ਬਹੁ ਤੋਖ ਕੀਨ ਪਸੇਸ, ਪਸੇਸ ਨੂੰ ਪ੍ਰਸੰਨ ਕਰਕੇ ਚੰਗੀ ਤਰ੍ਹਾਂ ਯੱਗ ਕੀਤਾ। ਮਹਿਖੇਸ ਕੋ ਰਣ ਘਾਏ। ਮਹਿਖਾਸੁਰ ਨੂੰ ਰਣ ਵਿੱਚ ਮਾਰ ਕੇ ਸਿਰ ਇੰਦਰ ਛਤਰ ਫਿਰਾਏ। ਇੰਦਰ ਦੇ ਸਿਰ ਉੱਤੇ ਛਤਰ ਫਿਰਾਇਆ। ਕਰ ਤੋਖ ਜੋਗਨ ਸਰਬ।
ਸਾਰੀਆਂ ਜੋਗਣਾਂ ਨੂੰ ਖੁਸ਼ ਕੀਤਾ। ਕਰ ਦੂਰ ਦਾਨਵ ਗਰਬ। ਅਤੇ ਦੈਂਤ ਦਾ ਅਹੰਕਾਰ ਦੂਰ ਕੀਤਾ। ਮਹਿਖੇਸ ਕੋ ਰਣ ਜੀਤ। ਮਹਿਕਾਸੁਰ ਨੂੰ ਰਣ ਭੂਮੀ ਵਿੱਚ ਜਿੱਤ ਕੇ ਤਿਜ ਦੇਵ ਕੀਨ ਅਭੀਤ। ਬ੍ਰਾਹਮਣਾਂ ਅਤੇ ਦੇਵਤਿਆਂ ਨੂੰ ਭੈ ਮੁਕਤ ਕਰ ਦਿੱਤਾ। ਤ੍ਰਿਦਸੇਸ ਲੀਨ ਬੁਲਾਏ। ਇੰਦਰ ਤ੍ਰਿਦਸੇਸ ਨੂੰ ਬੁਲਾ ਕੇ ਚਿਤ ਛੀਨ ਛਤਰ ਫਿਰਾਏ ਅਤੇ ਮਹਿਕਾਸੁਰ ਤੋਂ ਧਰਤੀ ਖੋਹ ਕੇ ਉਸ ਦੇ ਸਿਰ ਉੱਤੇ ਛਤਰ ਝੁਲਾ ਦਿੱਤਾ। ਮੁਖ ਚਾਰ ਲੀਨ ਬੁਲਾਏ। ਜਗਤ ਮਾਤਾ ਚੰਡੀ ਨੇ ਚਾਰ ਮੁਖਾਂ ਵਾਲੇ ਬ੍ਰਾਹਮਣਾਂ ਨੂੰ ਬੁਲਾ ਲਿਆ। ਚਿਤ ਚੋਪ ਸਿਉ ਜਗ ਮਾਏ। ਅਤੇ ਚਿੱਤ ਨੂੰ ਖੁਸ਼ੀ ਨਾਲ ਭਰ ਕੇ ਕਰ ਜੱਗ ਕੋ ਆਰੰਭ। ਯੱਗ ਦਾ ਆਰੰਭ ਕਰਾਇਆ। ਅਨਖੰਡ ਤੇਜ ਪ੍ਰਚੰਡ। ਉਸ ਦਾ ਤੇਜ ਅਤਿ ਪ੍ਰਚੰਡ ਅਤੇ ਅਖੰਡ ਸੀ। ਤਬ ਬੋਲਿਓ ਮੁਖ ਚਾਰ। ਤਦ ਬ੍ਰਾਹਮਣ ਕਹਿਣ ਲੱਗਾ, ਸੁਣ ਚੰਡ ਚੰਡ ਜੋਹਾਰ। ਹੇ ਪ੍ਰਚੰਡ ਰੂਪ ਵਾਲੀ ਚੰਡੀ ਸੁਣੋ। ਜਿਮ ਹੋਏ ਆਏਸ ਮੋਹੇ। ਤੁਹਾਨੂੰ ਨਮਸਕਾਰ ਹੈ ਜਿਵੇਂ ਆਪ ਦੀ ਮੈਨੂੰ ਆਗਿਆ ਹੋਏ। ਤਿਮ ਭਾਖੋ ਮਤ ਤੋਹੇ। ਤਿਵੇਂ ਹੀ ਤੁਹਾਨੂੰ ਆਪਣੀ ਰਾਏ ਦਿੰਦਾ ਹਾਂ। ਜਗ ਜੀ ਜੰਤ ਅਪਾਰ। ਜਗਤ ਦੇ ਅਪਾਰ ਜੀ ਜੰਤੂ ਨਿਜ ਲੀਨ ਦੇਵ ਹਕਾਰ। ਦੇਵੀ ਨੇ ਆਪ ਬੁਲਾ ਲਏ। ਅਰ ਕਾਟ ਕੈ ਪਲ ਖੰਡ। ਵੈਰੀਆਂ ਨੂੰ ਪਲ ਭਰ ਵਿੱਚ ਕੱਟ ਕੇ ਪੜ ਵੇਦ ਮੰਤਰ ਉਦੰਡ। ਵੇਦ ਮੰਤਰਾਂ ਦਾ ਉੱਚੀ ਸੁਰ ਵਿੱਚ ਪੜ੍ਹਨਾ ਸ਼ੁਰੂ ਕਰ ਦਿੱਤਾ। ਰੁਆਲ ਛੰਦ ਤੁਐ ਪ੍ਰਸਾਦ। ਰੁਆਲ ਛੰਦ ਤੇਰੀ ਕਿਰਪਾ ਨਾਲ। ਬੋਲ ਵਿਪਨ ਮੰਤਰ ਮਿੱਤਰਨ ਜਗ ਕੀਨ ਅਪਾਰ। ਦੁਰਗਾ ਨੇ ਬ੍ਰਾਹਮਣ ਮੰਤਰੀਆਂ ਅਤੇ ਮਿੱਤਰਾਂ ਨੂੰ ਬੁਲਾ ਕੇ ਅਪਾਰ ਯੱਗ ਕੀਤਾ। ਇੰਦਰ ਔਰ ਉਪਿੰਦਰ ਲੈ ਕੇ ਬੋਲ ਕਹਿ ਮੁਖ ਚਾਰ। ਇੰਦਰ, ਵਾਮਨ ਅਤੇ ਬ੍ਰਹਮਾ ਤੱਕ ਸਾਰਿਆਂ ਨੂੰ ਬੁਲਾ ਕੇ ਕਹਿਣ ਲੱਗੀ ਕਿ ਕੌਣ ਭਾਤਨ ਕੀਜੀਐ ਅਬ ਜੱਗ ਕੋ ਆਰੰਭ। ਹੁਣ ਕਿਸ ਤਰ੍ਹਾਂ ਯੱਗ ਦਾ ਆਰੰਭ ਕੀਤਾ ਜਾਏ। ਆਜ ਮੋਹਿ ਉਚਾਰੀਐ ਸੁਨ ਮਿੱਤਰ ਮੰਤਰ ਅਸੰਭ। ਹੇ ਮਿੱਤਰ ਮੰਤਰੀਓ, ਅੱਜ ਮੈਨੂੰ ਅਚਰਜ ਭਰੀ ਸਲਾਹ ਦਿਓ। ਮਾਸ ਕੇ ਪਲ ਕਾਟ ਕੈ ਪੜ ਵੇਦ ਮੰਤਰ ਅਪਾਰ।
ਉਹਨਾਂ ਦੀ ਸਲਾਹ ਅਨੁਸਾਰ ਯੱਗ ਸ਼ੁਰੂ ਹੋਇਆ। ਮਾਸ ਦੇ ਟੁਕੜੇ ਕੱਟ ਕੇ ਅਤੇ ਬਹੁਤ ਵਾਰ ਵੇਦ ਮੰਤਰ ਪੜ੍ਹ ਪੜ੍ਹ ਕੇ। ਅਗਨ ਭੀਤਰ ਹੋਮੀਐ ਸੁਣ ਰਾਜ ਰਾਜ ਅਬਿਚਾਰ। ਬਲੀਦਾਨ ਦੀ ਰੀਤੀ ਅਨੁਸਾਰ ਅਬਿਚਾਰ ਅਗਨੀ ਵਿੱਚ ਉਹਨਾਂ ਨੂੰ ਹੋਮ ਕੀਤਾ ਜਾ ਰਿਹਾ ਸੀ। ਹੇ ਰਾਜਿਆਂ ਦੇ ਰਾਜੇ ਸੁਣੋ। ਛੇਦ ਜਿਛੁਰ ਬਿੜਾਰ ਸੁਰ ਧੂਲ ਕਰਨ ਖਪਾਏ। ਦੇਵੀ ਨੇ ਚਿਛੁਰ, ਬਿੜਾਰ ਅਤੇ ਧੂਲ ਕਰਨ ਨਾਂ ਦੇ ਦੈਂਤਾਂ ਨੂੰ ਮਾਰ ਕੇ ਖਪਾ ਦਿੱਤਾ। ਮਾਰ ਦਾਨਵ ਕੋ ਕਰਿਓ ਮਖ ਦੈਤ ਮੇਦ ਬਨਾਏ। ਅਤੇ ਸਾਰਿਆਂ ਦੈਂਤਾਂ ਨੂੰ ਮਾਰ ਕੇ ਚੰਗੀ ਤਰ੍ਹਾਂ ਦੈਂਤ ਮੇਦ ਯੱਗ ਕੀਤਾ। ਤੈਸ ਹੀ ਮਖ ਕੀਜੀਐ ਸੁਨ ਰਾਜ ਰਾਜ ਪ੍ਰਚੰਡ। ਹੇ ਰਾਜਿਆਂ ਦੇ ਪ੍ਰਚੰਡ ਰਾਜੇ ਸੁਣੋ, ਤੁਸੀਂ ਵੀ ਉਸੇ ਤਰ੍ਹਾਂ ਦਾ ਯੱਗ ਕਰੋ। ਜੀਤ ਦਾਨਵ ਦੇਸ ਕੇ ਬਲਵਾਨ ਪੁਰਖ ਅਖੰਡ। ਸਾਰੇ ਦੇਸ਼ ਦੇ ਦੈਂਤਾਂ ਨੂੰ ਜਿੱਤ ਕੇ ਤੁਸੀਂ ਬਲਵਾਨ ਅਖੰਡ ਪੁਰਸ਼ ਹੋਏ ਹੋ। ਤੈਸ ਹੀ ਮਖ ਮਾਰ ਕੈ ਸਿਰ ਇੰਦਰ ਛਤਰ ਫਿਰਾਏ। ਤੁਸੀਂ ਵੀ ਉਸੇ ਤਰ੍ਹਾਂ ਜਿਵੇਂ ਜੱਗ ਵਿੱਚ ਦੈਂਤਾਂ ਨੂੰ ਮਾਰ ਕੇ ਦੁਰਗਾ ਨੇ ਇੰਦਰ ਦੇ ਸਿਰ ਉੱਪਰ ਛਤਰ ਝੁਲਾਇਆ ਸੀ। ਜੈਸ ਸੁਰ ਸੁਖ ਪਾਇਓ ਤਿਵ ਸੰਤ ਹੋਹੁ ਸਹਾਇ। ਅਤੇ ਦੇਵਤਿਆਂ ਨੂੰ ਸੁਖ ਦਿੱਤਾ ਸੀ, ਉਸ ਤਰ੍ਹਾਂ ਤੁਸੀਂ ਅਤਿਆਚਾਰੀਆਂ ਨੂੰ ਮਾਰ ਕੇ ਸੰਤਾਂ ਦੇ ਸਹਾਈ ਹੋਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।